ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਨ੍ਹਾਂ ਨੇ ਸਪੋਰਟ ਕੀਤੀ। ਅੱਜ ਇਕੱਠ ਰੱਖਿਆ ਸੀ ਆਪਾਂ ਨੇ, ਇੱਕ ਮੀਟਿੰਗ ਰੱਖੀ ਸੀਗੀ ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਹੋਏ ਆ। ਆਪਾਂ ਸ਼ੁਰੂ ਤੋਂ ਹੀ ਪਹਿਲੇ ਦਿਨ ਤੋਂ ਹੀ ਕਹਿੰਦੇ ਹੁੰਦੇ ਸੀ ਵੀ ਜਿਨ੍ਹਾਂ ਨਾਲ ਧੱਕਾ ਹੋਇਆ, ਜਿਨ੍ਹਾਂ ਦੇ ਜਾਇਜ਼ ਲਾਏ ਹੋਏ ਲਾਇਸੈਂਸ ਨਜਾਇਜ਼ ਕਰਕੇ ਲੋਕਾਂ ਦੇ ਅੱਗੇ ਸਾਬਿਤ ਕਰਤੇ, ਉਹਨਾਂ ਨਾਲ ਆਪਾਂ ਸਟੈਂਡ ਕੀਤਾ ਸੀ। ਮੈਂ ਸੀ, ਜੱਸ ਸੀ ਮੇਰੇ ਨਾਲ ਮੇਰਾ ਭਰਾ, ਤੇ ਹੋਰ ਬਹੁਤ ਮੇਰੇ ਭਰਾ ਜੁੜੇ ਹੋਏ ਸੀ ਸਾਡੇ ਨਾਲ ਉੱਥੇ, ਤੇ ਜਿੰਨੇ ਨਿਊਜ਼ ਚੈਨਲ, ਸਾਡੇ ਸੋਸ਼ਲ ਮੀਡੀਆ ਦੇ ਜਿੰਨੇ ਐਕਟਿਵਿਸਟ, ਉਹ ਸਾਰੇ ਪਹੁੰਚੇ ਸੀ, ਚਾਹੇ ਬਲੌਗ ਕਰਦਾ ਕੋਈ, ਚਾਹੇ ਕੁਛ ਵੀ ਹੈ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਤੇ ਸਾਡਾ ਪੇਜ ਇਹ ਡਰਾਈਵਰ ਟਾਕਸ, ਇਹਨੂੰ ਸਾਰੇ ਜਣੇ ਸਬਸਕ੍ਰਾਈਬ ਕਰੋ, ਕਿਉਂਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਕੰਟੈਂਟ ਸੱਟਿਆ ਕਰਾਂਗੇ ਇਹਦੇ ਤੋਂ। ਜਿਹੜਾ ਕੋਈ YouTube ਤੋਂ ਇੱਥੇ ਕੋਈ ਪੈਸਾ ਸਾਨੂੰ ਆਊਗਾ, ਚਾਹੇ ਭਾਵੇਂ ਇੱਕ ਪੈਨੀ ਵੀ ਆਵੇ, ਵਿਦ ਰਿਕਾਰਡ ਅਸੀਂ ਉਹ ਡਰਾਈਵਰ ਭਰਾਵਾਂ ਤੇ ਹੀ ਲਾਵਾਂਗੇ। ਕੋਈ ਇਕੱਠ ਹੁੰਦਾ, ਕੋਈ ਕੁਛ ਹੁੰਦਾ, ਉੱਥੇ ਹੀ ਲਾਇਆ ਕਰਨਾ ਉਹ ਪੈਸਾ। ਸਾਡਾ ਕੋਈ ਆਪਾਂ ਪਰਸਨਲ ਕੋਈ ਬਲੌਗ ਤਾਂ ਇਹ ਬਣਾਉਂਦੇ ਨਹੀਂ ਵੀ ਕਮਾਈਆਂ ਕਰਨੀਆਂ ਇਹਦੇ ਤੋਂ। ਕਮਾਈਆਂ ਮਹਾਰਾਜ ਸਾਡੀਆਂ ਉੱਦਾਂ ਹੀ ਤੰਦਰੁਸਤ ਰੱਖੇ। ਤੇ ਇਹ ਪੇਜ ਦੇ ਉੱਤੇ ਆਪਾਂ ਨਵੇਂ ਨਵੇਂ ਕੰਟੈਂਟ, ਜਿੱਦਾਂ ਕਿ ਆਪਾਂ ਪੋਡਕਾਸਟ ਕਰਿਆ ਕਰਾਂਗੇ ਡਰਾਈਵਰਾਂ ਦੇ ਨਾਲ, ਜਿਹੜੇ ਭਰਾਵਾਂ ਦੀਆਂ ਸੈਲਰੀਜ਼ ਮਰਦੀਆਂ, ਕਿਹੜੀ ਕੰਪਨੀਆਂ 'ਚ ਮਰਦੀਆਂ, ਕਿਵੇਂ ਹੁੰਦਾ, ਪ੍ਰੋਪਰ ਇਹਨੂੰ ਇੱਕ ਨਿਊਜ਼ ਚੈਨਲ ਟਾਈਪ ਪੇਸ਼ ਕਰਾਂਗੇ ਤੁਹਾਡੇ ਅੱਗੇ, ਤਾਂ ਜੋ ਪਹਿਲਾਂ ਸਾਡੇ ਵੀ ਬੋਲਣ ਉੱਤੇ ਰਿਸਟ੍ਰਿਕਸ਼ਨਸ ਲੱਗ ਜਾਂਦੀਆਂ ਸੀਗੀਆਂ ਵੀ ਤੁਸੀਂ ਵਿਕਟਮ ਨਹੀਂ ਹੈਗੇ, ਤੁਸੀਂ ਬੋਲ ਨਹੀਂ ਸਕਦੇ। ਈਵਨ ਕਿ ਮੇਰੇ ਤੇ ਮਿਸਰਿਪਰੈਜ਼ੈਂਟ ਦੇ ਵੀ ਕੇਸ ਪਏ ਹੋਏ ਆ, ਜਾਂ ਲਾ ਲਓ ਐਕਸਟੋਰਸ਼ਨ ਮਨੀ ਦੇ ਵੀ ਲੋਕਾਂ ਨੇ ਕਰਾਏ ਹੋਏ ਆ, ਜਦ ਕਿ ਕੰਮ ਤੋਂ ਡਰਾਈਵਰਾਂ ਦਾ ਹੁੰਦਾ। ਸਾਰੀਆਂ ਚੀਜ਼ਾਂ ਨੂੰ ਅਸੀਂ ਇਸ ਚੈਨਲ ਦੇ ਰਾਹੀਂ ਰੂਬਰੂ ਕਰਿਆ ਕਰਾਂਗੇ। ਬਾਕੀ ਜੋ ਅੱਜ ਆਪਾਂ ਉੱਥੇ ਕਵਰ ਕੀਤਾ, ਇਸ ਪੇਜ ਦੇ ਉੱਤੋਂ ਕੀਤਾ ਕਵਰ ਜਾਂ ਹੋਰ ਮੀਡੀਆ ਆਇਆ ਸੀਗਾ, ਅਸੀਂ ਉਹ ਸਾਰਾ ਕੁਝ ਇਸੇ ਹੀ ਆਪਣਾ ਪੇਜ ਦੇ ਉੱਤੇ ਜਾਂ YouTube channel ਦੇ ਉੱਤੇ ਪੋਸਟ ਕਰਾਂਗੇ। ਵੱਧ ਚੜ੍ਹ ਕੇ ਪਿਆਰ ਦਿਓ, ਸਾਥ ਦੇਣਾ ਜਿਨ੍ਹਾਂ ਨਾਲ ਧੱਕਾ ਹੁੰਦਾ। ਗੱਲ ਇਹ ਨਹੀਂ ਕਿ ਸਾਡੀ ਕਮਿਊਨਿਟੀ ਆ ਚਾਹੇ ਕੋਈ ਹੋਰ ਕਮਿਊਨਿਟੀ ਆ, ਮੈਟਰ ਨਹੀਂ ਕਰਦਾ। ਅਸੀਂ ਸਟੂਡੈਂਟ ਨਾਲ ਵੀ ਉਨੇ ਖੜੇ ਜਿੰਨਾ ਅਸੀਂ ਟਰੱਕ ਡਰਾਈਵਰ ਭਰਾਵਾਂ ਨਾਲ ਖੜੇ ਆ।
ਸੋ ਨਵ ਬਾਈ ਦੇ ਨਾਲ ਅਸੀਂ ਆਏ ਸੀ ਅੱਜ, ਜਿਹੜੇ ਲਾਇਸੈਂਸ ਸਸਪੈਂਡ ਹੋਏ ਨੇ। ਤੇ ਦਾ ਥਿੰਗ is that ਵੀ ਚਲੋ ਗਰਾਊਂਡ ਲੈਵਲ ਤੇ ਜੋ ਉਹਨਾਂ ਨੇ ਚੈਕਿੰਗ ਕਰਨੀ ਆ, ਉਹ ਮਿਨਿਸਟਰੀ ਦੀ ਇੱਕ ਉਹਨਾਂ ਦੀ ਲੋੜ ਆ, ਜੋ ਜਿੱਦਾਂ ਵੀ ਉਹ ਪ੍ਰੋਸੈਸ ਕਰਨਗੇ। But the thing is that ਇੱਕ ਜੋ ਐਸੋਸੀਏਸ਼ਨ ਕੋਈ ਚਲਾਉਂਦਾ ਆ, ਜਦੋਂ ਅਸੀਂ ਉੱਥੇ ਜੋਬ ਅਪਲਾਈ ਕਰਦੇ ਆ, ਉੱਥੇ ਕੋਈ ਨਾ ਕੋਈ ਉਹਨਾਂ ਨੂੰ ਐਕਸਪੀਰੀਅੰਸ ਜ਼ਰੂਰ ਕਾਊਂਟ ਕਰ ਲੈਣਾ ਚਾਹੀਦਾ ਵੀ ਹਾਂ ਵੀ ਜੇ ਇਹ ਬੰਦਾ ਆ ਅੱਜ ਇੱਕ AZ licence holder ਨੂੰ, ਜਿਹੜਾ ਕੈਨੇਡਾ ਦਾ ਲਾਸਟ ਲਾਇਸੈਂਸ ਮੰਨਿਆ ਜਾਂਦਾ ਔਨ ਰੋਡ ਜਿੰਨੇ ਵੀ ਚਲਾਉਣਾ, ਐਟ ਲੀਸਟ ਵੀ ਉਹਦੇ ਕੋਲ ਕੁਛ ਨਾ ਕੁਛ ਰੋਡ ਦਾ ਐਕਸਪੀਰੀਅੰਸ ਜ਼ਰੂਰ ਹੋਣਾ ਚਾਹੀਦਾ। ਸਿਰਫ ਸਾਡੀ ਇੰਨੀ ਇੱਕ ਡਿਮਾਂਡ ਆ, ਜੇ ਅੱਗੇ ਕੋਈ ਸੋਸ਼ਲ ਮੀਡੀਆ ਰਾਹੀਂ ਜਾਂ ਕਿੱਦਾਂ ਵੀ ਕੋਈ ਪਹੁੰਚਾ ਸਕਦਾ ਵੀ ਥੋੜ੍ਹਾ ਜਿਹਾ। ਹੁਣ ਜੇ ਅਸੀਂ ਸਕੂਲ ਚਲਾਉਂਦੇ ਹਾਂ ਜਾਂ ਅਸੀਂ ਕਿਸੇ ਨੂੰ ਟ੍ਰੇਨ ਕਰਨਾ, ਸਾਨੂੰ AZ licence regular 'ਚ ਚਾਹੀਦਾ ਇਨ ਐਕਸਪੀਰੀਅੰਸ ਵੀ। ਉਹ ਐਕਸਪੀਰੀਅੰਸ ਇਹ ਨਹੀਂ ਹੈਗਾ ਵੀ AZ ਜੇਬ 'ਚ ਪਾ ਲਿਆ, 5 ਸਾਲ ਬਾਅਦ ਅਸੀਂ ਸਿਖਾਉਣ ਲੱਗ ਗਏ। ਪਰ ਜਿੰਨੇ ਸਰਕੋ ਵਾਲਿਆਂ ਨੇ, ਜਿਨ੍ਹਾਂ ਨੇ ਉੱਥੇ ਐਗਜ਼ਾਮਨਰ ਰੱਖੇ ਹੋਏ ਆ, ਜਿਨ੍ਹਾਂ ਨੇ ਸਾਈਨ ਕਰਨੇ ਆ, at the end of the day ਜਿਹਨੇ ਪਾਸ ਜਾਂ ਫੇਲ ਕਰਨਾ ਆ, ਉਹਨਾਂ ਦੇ ਐਕਸਪੀਰੀਅੰਸ ਦਾ ਜਿਹੜਾ ਹੈਗਾ ਉਹ ਕੋਈ ਕੁਆਲੀਫਿਕੇਸ਼ਨ ਹੈ ਹੀ ਨਹੀਂ ਉੱਥੇ।
ਮੈਂ ਇੱਕ ਐਡ ਕਰਦਾ ਹੋਰ, ਜਿਹੜੇ ਟਰੱਕ ਸਿਖਾਉਂਦੇ ਨਾ ਇੰਸਟ੍ਰਕਟਰ, ਮੈਂ ਕਿਹਾ ਉਹਨਾਂ ਨੂੰ ਕੋਰਸ ਕਰਨ ਦੀ ਲੋੜ ਨਹੀਂ ਡਰਾਈਵਰ ਇੰਸਟ੍ਰਕਟਰ, ਉਹ ਗਲਤ ਆ।
ਹਾਂ, ਸਰਟੀਫਾਈਡ ਨਹੀਂ ਹੁੰਦੇ ਉਹ। ਯਾ,
ਹੁਣ ਅਸੀਂ ਕਾਰ ਇੰਸਟ੍ਰਕਟਰ, ਅਸੀਂ ਕਾਰ ਸਿਖਾਉਂਦੇ ਆ, ਸਾਨੂੰ ਇੰਸਟ੍ਰਕਟਰ ਦੇ ਲਾਇਸੈਂਸ ਲੈਣ ਦੀ ਲੋੜ ਆ।
ਤੇ ਟਰੱਕ ਐਡਾ ਵੱਡਾ ਹੈਗਾ, ਬੰਦਾ ਅੱਜ ਲਾਇਸੈਂਸ ਇਹਨਾਂ ਦਾ ਸਵੇਰ ਨੂੰ ਜਾ ਕੇ ਸਿਖਾਉਣ ਲੱਗ ਪੈਂਦਾ।
ਹਾਂ,
ਉਹਨੂੰ ਵੀ ਘੱਟੋ ਘੱਟ ਚਾਹੀਦਾ ਵੀ ਉਹਨੂੰ ਵੀ ਡਰਾਈਵਰ ਇੰਸਟ੍ਰਕਟਰ ਦਾ ਲਾਇਸੈਂਸ ਜ਼ਰੂਰੀ ਚਾਹੀਦਾ ਤਾਂ ਕਿ ਉਹ ਪ੍ਰੋਪਰ ਸਿਖਾ ਸਕੇ।
ਇਹਦੇ ਵਿੱਚ ਇੱਕ ਚੀਜ਼ ਮੈਂ ਐਡ ਕਰਦਾ,
ਭਾਜੀ ਹੈਗੇ, ਹਾਂਜੀ।
ਆਜੋ ਰੈਡੀ ਆ ਜੀ।
ਆ ਜਾਓ।
ਆ ਜਾਓ, ਆ ਜਾਓ।
ਜਿਸ ਤਰ੍ਹਾਂ ਅਸੀਂ ਡਰਾਈਵਿੰਗ ਸਕੂਲ ਵਾਸਤੇ ਕੋਈ ਵੀ ਬੰਦਾ ਕਿਸੇ ਨੂੰ ਟਰੱਕ ਸਿਖਾਉਂਦਾ ਨਾ, ਉਹਨੂੰ 5 ਸਾਲ ਦਾ, ਜਿਵੇਂ ਭਾਜੀ ਉਹਨਾਂ ਦੱਸਿਆ ਵਾ, ਉਹਦਾ ਵੈਲਿਡ ਵੈਰੀਫਾਈਡ ਐਕਸਪੀਰੀਅੰਸ ਚਾਹੀਦਾ।
ਹਾਂਜੀ।
ਉਹ ਗੱਲ ਜੇਬ 'ਚ ਲਾਇਸੈਂਸ ਪਾਇਆ ਨਹੀਂ, ਕੋਈ ਵਿੱਚ ਗੈਪ ਨਹੀਂ ਹੋਣਾ ਚਾਹੀਦਾ।
ਗੈਪ ਨਹੀਂ ਚਾਹੀਦਾ।
ਅੱਧੇ ਇੰਸਟ੍ਰਕਟਰਸ ਜਿਹੜੇ ਉੱਥੇ ਸਾਨੂੰ ਐਗਜ਼ਾਮਿਨ ਕਰਦੇ ਆ ਸਾਡੇ ਕੈਂਡੀਡੇਟਸ ਨੂੰ, ਉਹਨਾਂ ਨੂੰ ਟਰੱਕ ਚਲਾਉਣਾ ਵੀ ਨਹੀਂ ਆਉਂਦਾ ਜਾਂ ਸਿਰਫ ਉਹਨਾਂ ਲਾਇਸੈਂਸ ਲਏ ਹੋਏ ਆ, that's all. ਤੇ ਉਹਨਾਂ ਨੂੰ ਜਿਹੜਾ ਉਹ ਬੰਦਾ ਸਾਨੂੰ ਕਿਵੇਂ ਟੈਸਟ ਕਰ ਸਕਦਾ ਆ ਜਿਹਨੂੰ ਆਪ ਟਰੱਕ ਚਲਾਉਣਾ ਨਹੀਂ ਆਉਂਦਾ ਜਾਂ ਟਰੱਕ ਬਾਰੇ ਕੋਈ ਨੌਲੇਜ ਨਹੀਂ ਆ? ਸੋ ਇਹਦੇ ਵਾਸਤੇ ਮੁੱਢ ਤੋਂ ਲੈ ਕੇ ਉੱਪਰ ਤੱਕ ਸਾਰੇ ਸਿਸਟਮ ਦੇ ਵਿੱਚ ਹੀ ਫੇਰ ਬਦਲ ਕਰਨ ਦੀ ਲੋੜ ਆ।
ਯਾ
ਇਹ ਸਿਰਫ ਤੇ ਸਿਰਫ ਮੈਂ ਪਹਿਲਾਂ ਵੀ ਦੱਸਿਆ, ਸਟੂਡੈਂਟਸ ਹੀ ਇੱਕ ਸੌਫਟ ਟਾਰਗੇਟ ਲੱਭੇ ਉਹਨਾਂ ਨੂੰ। ਉਹਨਾਂ ਨੇ ਜਿਹੜੇ ਜਿਨ੍ਹਾਂ ਕੋਲ ਲਾਇਸੈਂਸ ਹੋਲਡਰ ਹੈਗੇ ਸੀ, ਕੈਂਡੀਡੇਟ ਸੀਗੇ, ਉਹਨਾਂ ਨੂੰ ਉਹਨਾਂ ਨੇ ਐਕਸਪੈਲ ਕਰਤਾ ਹੈ।
ਹਾਂ, ਸੌਫਟ ਹੈ। 25-25 ਸਾਲ ਦੇ ਐਗਜ਼ਾਮੀਨਰ ਨੇ, 30-30 ਸਾਲ ਦੇ ਟਰੱਕ ਦਾ ਉਹ ਟੈਸਟ ਲੈ ਰਹੇ ਨੇ। ਅੱਜ G2 ਤੇ ਕੱਲ੍ਹ ਟਰੱਕ ਨੂੰ ਆਪ ਤਾਂ ਆਉਂਦਾ ਨਹੀਂ।
ਮੈਂ ਵੀ ਇੱਕ ਨਾ ਸੋਸ਼ਲ ਮੀਡੀਆ ਤੇ ਰਾਹੀਂ ਕਹਿੰਦਾ, ਸਕੂਲਾਂ ਵਾਲੇ ਭਰਾ ਅੱਜ ਇਕੱਠੇ ਹੋਏ ਆ, ਭਾਜੀ ਉਹਨਾਂ ਨਾਲ ਪਿਆਰ ਆ, ਭਾਜੀ ਉਹਨਾਂ ਨੂੰ ਰਿਕੁਐਸਟ ਕੀਤੀ, ਇਹ ਵੀ ਆਏ ਆ। ਸਾਡੇ GTA ਦੇ ਵਿੱਚ 350 ਸਕੂਲ ਆਪਰੇਟ ਹੁੰਦਾ, ਬਾਕੀ ਸਕੂਲਾਂ ਵਾਲੇ ਕਿਉਂ ਨਹੀਂ ਆਏ ਬਾਈ? That means ਵਿੱਚ ਜਾਂ ਫਿਰ ਤੁਸੀਂ ਵੀ ਸਕੂਲਾਂ ਵਾਲੇ ਵੀ ਰਲੇ ਹੋ ਸਕਦੇ ਆ ਮਿਨਿਸਟਰੀਆਂ ਨਾਲ, ਜਾਂ ਤੁਸੀਂ ਵੀ ਇਹਨਾਂ ਦੇ ਖਾਨਾ ਪੂਰਤੀਆਂ ਕਰਦੇ ਹੋਵੋਗੇ।
ਸਾਰੇ ਆਉਣੇ ਚਾਹੀਦੇ,
ਸਾਰਿਆਂ ਨੂੰ ਆਉਣਾ ਚਾਹੀਦਾ ਸੀ ਇਸ ਚੀਜ਼ ਦੇ ਉੱਤੇ। ਮੈਂ ਭਾਜੀ ਪਿਛਲੇ ਸਾਲ ਵੀਡੀਓ ਪਾਤੀ ਸੀਗੀ ਇਸ ਚੀਜ਼ ਦੀ ਵੀ ਜਿਹੜੇ ਟੈਸਟ ਲੈਂਦੇ ਆ ਨਾ ਪੇਪਰ, ਟਰੱਕਾਂ ਦੇ ਵਿੱਚ ਕੈਮਰੇ ਲਵਾਓ ਤਾਂ ਕਿ ਸਾਨੂੰ ਪਤਾ ਲੱਗੇ ਵੀ ਸਾਡਾ ਸਟੂਡੈਂਟ ਗਲਤ ਸੀ ਜਾਂ ਪੇਪਰ ਲੈਣਾ ਐਗਜ਼ਾਮੀਨਰ ਗਲਤ ਸੀਗਾ।
ਸਿਰਫ ਦੋ ਆ ਗਏ। ਹਾਂ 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 ਹਾਂ। ਇਹ ਸੁਣੋ ਜੀ, ਇਹ ਸਰਕਾਰੀ ਸਾਹਿਬ ਨੇ ਗੱਲ ਕੀਤੀ, ਅਸੀਂ ਸਾਡੀ ਗੱਡੀਆਂ 'ਚ ਕੈਮਰੇ ਲੱਗੇ ਹੋਏ ਆ, ਉਹ ਬਹਿੰਦੇ ਕੈਮਰੇ ਦੀ ਤਾਰ ਪੱਟਦੇ ਆ ਤਾਂ ਕਿ ਸਾਡਾ ਕੋਈ ਵਿੱਚ ਉਹ ਕੈਮਰਾ ਲਾਉਣ ਨਹੀਂ ਦਿੰਦੇ।
ਉਹ ਉਹਨਾਂ ਦਾ ਫੇਸ ਨਾ ਆਵੇ ਕੋਈ ਉਹਨਾਂ ਦਾ।
ਇਹ ਫਿਰ ਇਹੀ ਆ ਵੀ ਕਹਿੰਦੇ ਹੁੰਦੇ ਨੇ ਵੀ ਛੋਟੀ ਮੱਛੀ ਬਣਦੀ ਬਣਦੀ ਮਗਰਮੱਛ ਬਣ ਜਾਂਦੀ ਹੈ।
ਹਾਂ ਹਾਂ, ਗੱਲ ਆ।
ਹੁਣ ਅੰਟਾਰੀਓ ਦੇ ਵਿੱਚ ਇੱਕ ਅੰਟਾਰੀਓ ਇੱਕ ਇਹੋ ਜਿਹੀ ਪ੍ਰੋਵਿੰਸ ਆ ਜਿੱਥੇ ਸਰਕੋ ਥਰਡ ਪਾਰਟੀ ਕੰਮ ਕਰਦੀ ਪਈ ਆ, ਸਾਰੇ ਪਾਸੇ ਸਰਕਾਰੀ ਆ।
ਹਾਂ, ਸਾਰੇ ਸਰਕਾਰ
ਸਾਡੇ ਅੰਟਾਰੀਓ ਦੇ ਵਿੱਚ ਅਸੀਂ ਟੈਕਸ ਨਹੀਂ ਪੇ ਕਰਦੇ, ਜਾਂ ਲਾਓ ਵੀ ਅੰਟਾਰੀਓ ਵਾਲੇ ਲੋਕ ਟੈਕਸ ਖਾਂਦੇ ਹੋਣ, ਜਾਂ ਅੰਟਾਰੀਓ ਦੇ ਲੋਕਾਂ ਕੋਲੇ ਪੈਸਾ ਨਾ ਹੋਵੇ ਵੀ ਹਾਂ ਅਸੀਂ ਗਵਰਨਮੈਂਟ ਸਾਡੀ ਪੇ ਨਾ ਕਰ ਸਕਦੀ ਹੋਵੇ, ਸਾਡੀ ਮਿਨਿਸਟਰੀ ਕਿਉਂ ਨਹੀਂ ਸਰਕਾਰੀ ਹੋ ਸਕਦੀ ਜਿਹਦੇ ਨਾਲ ਸਾਡੇ ਲੋਕਾਂ ਨੂੰ ਵੀ ਫਾਇਦਾ ਹੋਵੇ, ਸਾਡੀਆਂ ਇੰਸ਼ੋਰੈਂਸਾਂ ਵੀ ਸਸਤੀਆਂ ਹੋਣ, ਬੜਾ ਕੁਝ ਹੋ ਸਕਦਾ ਜੇ ਕਰਨਾ ਹੋਵੇ। ਬਟ ਇਹ ਆ ਵੀ ਸਾਡੇ ਲੋਕ ਵੋਟਾਂ ਪਾ ਕੇ ਸਾਡੇ ਮਿਨਿਸਟਰਸ ਨੂੰ ਅੱਗੇ ਕਰ ਦਿੰਦੇ ਵੀ ਸਾਡੀ ਕਮਿਊਨਿਟੀ ਦਾ ਬੰਦਾ ਹੈਗਾ, ਬਟ ਉਹ ਸਾਡੇ ਲਈ ਬੋਲਦੇ ਨਹੀਂ ਅੱਗੇ ਜਾ ਕੇ।
ਬਸ 45 ਮਿੰਟ ਦਾ ਟੈਸਟ ਸੀ ਜੀ ਦਾ, 15 ਮਿੰਟ ਦਾ ਕਰਤਾ। ਕੀ ਟੈਸਟ ਲੱਗੂਗਾ ਐਗਜ਼ਾਮੀਨਰ? 45 ਮਿੰਟ ਤੋਂ 15 ਮਿੰਟ ਦਾ ਟੈਸਟ ਆ।
ਇੱਕ ਹੀ 15 ਮਿੰਟ ਯਾ।
ਤੇ ਦੂਜਾ ਜਿਹੜੇ ਹੁਣ ਬੱਚੇ ਆਉਂਦੇ ਆ, ਅੱਜ ਇੱਕ ਘਰ 'ਚ ਸੇਖੋ ਸਾਹਮਣੇ ਲਾਇਸੈਂਸ ਲੈ ਲਿਆ, ਪੰਜ ਬੰਦੇ ਰਹਿੰਦੇ ਆ, ਇੱਕ ਬੰਦੇ ਨੇ ਗੱਡੀ ਲੈ ਲਈ, ਉਹ ਜਾ ਕੇ ਉਹਨੂੰ ਟੈਸਟ ਆਪ ਹੀ ਦਵਾਈ ਜਾਂਦਾ।
ਇਹਦੇ ਵਿੱਚ
ਨਾ ਰੂਲ ਪਤਾ ਨਾ ਰੈਗੂਲੇਸ਼ਨ ਪਤਾ।
ਇੱਕ ਮੈਂ ਸਾਹਿਬ ਤੁਹਾਡੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਵੀ ਰਿਕੁਐਸਟ ਕਰਦਾ ਵਾਂ, ਜੇ ਕੋਈ ਕੰਜ਼ਿਊਮਰ ਵੀ ਆ ਨਾ, ਇਹ ਕਿਤੇ ਲਾਇਸੈਂਸ ਜਾਂ ਮੇਰੇ ਕੋਲ ਆਉਂਦਾ ਜਾਂ ਭਾਜੀ ਹੁਣਾਂ ਕੋਲ ਆਉਂਦਾ ਜਾਂ ਭਾਜੀ ਹੁਣਾਂ ਕਿਸੇ ਵੀ ਸਕੂਲ ਕੋਲ ਜਾਂਦਾ ਆ, ਜਾ ਕੇ ਕੁਆਲਿਟੀ ਬਾਰੇ ਜ਼ਰੂਰ ਪੁੱਛਿਆ ਕਰੋ। ਮੈਂ ਮੈਜੋਰਿਟੀ ਜਿੰਨੇ ਵੀ ਬੰਦੇ ਦੇਖ ਰਿਹਾ ਵਾਂ, ਉਹ ਇੱਕ ਹੀ ਕਹਿੰਦੇ ਨੇ ਆ ਕੇ ਕਿ ਭਾਜੀ ਤੁਸੀਂ ਘੱਟ ਤੋਂ ਘੱਟ ਕਿੰਨੇ ਪੈਸੇ ਦੇ ਸਕਦੇ ਹੋ?
ਪੈਸੇ ਘੱਟ ਲਵੋ, ਪੈਸੇ ਘੱਟ ਲਵੋ।
ਇੱਕ ਇਹ ਚੀਜ਼ ਨੋਟ ਕਰੋ, ਅਗਰ ਕੋਈ ਚੀਜ਼ ਨੂੰ ਕੁਆਲਿਟੀ ਚਾਹੀਦੀ ਆ ਤੇ ਉਹਨੂੰ ਕਾਸਟ ਲੱਗਣੀ ਆ, ਉਹ ਕਾਸਟ ਲੱਗਣੀ ਆ, ਉਹ ਮਿਨੀਮਮ ਕਾਸਟ ਤੋਂ ਘੱਟ ਕਰਕੇ ਪੈਸੇ ਕੋਈ ਸਿਖਾ ਰਿਹਾ ਵਾ ਤੇ ਉਹ ਤੁਹਾਨੂੰ ਆਪ ਹੀ ਪਤਾ ਕੁਆਲਿਟੀ ਕੀ ਦੇਵੇਗਾ।
10,000 ਤੋਂ 3000 ਤੇ ਆ ਗਏ ਇਹ।
10,000 ਰੁਪਇਆ ਹੋਇਆ ਸੀ ਇਹਨਾਂ ਦਾ,
ਇਹ ਤਾਂ ਹੁਣ ਡੀਲਾਂ ਲੱਗਣ ਲੱਗ ਗਏ, ਜਿਵੇਂ ਪੀਜ਼ਾ ਵਿਕਦੇ ਆ ਨਾ ਵੀ ਵੀਕਐਂਡ ਦੇ ਬਾਏ 1 ਗੈਟ 1, ਇਹ ਤਾਂ ਹੁਣ ਡੀਲਾਂ ਲੱਗਦੀਆਂ ਪਈਆਂ।
ਬਾਏ 1 ਗੈਟ 1 ਫ੍ਰੀ, ਉਹ ਚੱਕਰ ਆ।
ਸਕੂਲ ਵਾਲੇ ਕਹਿੰਦੇ ਵੀ ਕਲਾਸਾਂ ਲੈ ਲਓ, ਲਾਇਸੈਂਸ ਲੈ ਲਓ ਬਾਈ, 2 ਸਾਲ ਬਾਅਦ ਪੈਸੇ ਦੇ ਦਿਓ।
ਨੋ ਸ਼ਾਰਟਕਟ, ਸ਼ਾਰਟਕਟ। ਹਾਂ,
ਇਹੋ ਜਿਹਾ ਕੁਝ ਵੀ ਚੱਲਦਾ ਪਿਆ ਮਾਰਕੀਟ ਦੇ ਵਿੱਚ।
ਯਾ
ਉਹ ਤੁਸੀਂ ਜੇ ਫਿਰ ਕੁਆਲਿਟੀ ਨਾਲ ਤੁਸੀਂ ਜੇ ਕੰਪਰੋਮਾਈਜ਼ ਕਰਦੇ ਹੋ, ਤੁਹਾਨੂੰ ਸਿਖਾਉਣ ਵਾਲੇ ਵੀ ਫਿਰ ਉਹੋ ਜਿਹੀ ਅੱਗੇ।
ਚਲੋ 2 ਸਾਲ ਬਾਅਦ ਲੈਣ ਕੋਈ ਨਹੀਂ, ਪੇਮੈਂਟ ਪਲਾਨ ਹੁੰਦਾ ਆ, ਪ੍ਰਾਈਸ ਤਾਂ ਸਹੀ ਰੱਖੋ। ਇਹ ਥੋੜੀ 3-3 ਹਜ਼ਾਰ ਦੇ ਵਿੱਚ ਤੁਸੀਂ ਇੱਕ ਸਕੂਲ 8000 ਲੈ ਰਿਹਾ, ਦੂਜਾ 3000 ਲੈ ਰਿਹਾ, ਤੇ ਉਹ ਤਾਂ ਵਿਚਾਰਾ ਬੈਠਾ ਨਾ।
ਸੋ ਰਿਕੁਐਸਟ ਸਾਰਿਆਂ ਨੂੰ ਇਹੋ ਹੀ ਆ, ਜਾਓ ਕੁਆਲਿਟੀ ਬਾਰੇ ਪਤਾ ਕਰੋ, ਦੇਖੋ ਉੱਥੇ ਕੀ ਸਿਖਾਉਂਦੇ ਨੇ।
ਹਾਂ ਬਈ, ਹਾਂ, ਕੁਆਲਿਟੀ ਦੇਖੋ, ਕੁਆਂਟੀਟੀ ਨਾ ਦੇਖੋ।
ਜੇ ਨਹੀਂ ਸਿਖਾਉਂਦੇ ਆ, ਤੁਸੀਂ ਉਹਨੂੰ ਪੁੱਛੋ ਕਿ ਭਾਜੀ ਮੈਂ ਇੰਨੇ ਕੁ ਪੈਸੇ ਭਰ ਰਿਹਾ ਵਾਂ, ਜਿੰਨੇ ਕਿ 3000 ਭਰ ਰਿਹਾ, 3000 ਦੇ ਵਿੱਚ ਤਾਂ ਤੁਸੀਂ ਆਪ ਦੇਖੋ 104 ਘੰਟੇ, 103.5 ਆਵਰਸ ਦਾ ਮੈਲਟ ਪ੍ਰੋਗਰਾਮ ਆ,
ਹਾਂ, ਮੈਨੂੰ ਪਤਾ। ਹਾਂਜੀ
ਹਾਂਜੀ,
ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਜੀ।
ਇੱਕ ਕਾਰ ਵਾਲਾ ਬੰਦਾ ਆ, ਉਹ $50 ਪਰ ਲੈਸਨ ਦੇ ਲੈ ਰਿਹਾ, ਠੀਕ ਹੈ ਜੀ। ਤੇ ਤੁਸੀਂ 104 ਘੰਟੇ ਤੁਸੀਂ ਕਰ ਲਓ ਵੇਲੋ, ਸਾਡਾ 100 ਵੀ ਨਹੀਂ ਬਣਦੇ।
ਬਾਬਾ ਜੀ 20 ਤੇ ਆ ਗਏ, ਉਹ 20 ਤੇ ਆ ਗਏ, 40 ਤੋਂ 20 ਤੇ ਆਏ ਹੋਏ
ਬਿਲਕੁਲ।
ਸੋ ਮੇਨ ਚੀਜ਼ ਇਹ ਆ, ਤਿੰਨ ਧਿਰਾਂ, ਤਿੰਨੇ ਇੱਕ ਧਿਰ ਨੂੰ ਚਲੋ ਠੀਕ ਹੈ ਜੀ, ਗਲਤੀ ਹੋ ਗਈ ਉਹਨਾਂ ਕੋਲ, ਉਹਨਾਂ ਨੂੰ ਸੌਰੀ, ਉਹਨਾਂ ਨੂੰ ਉਹਨਾਂ ਲਾਇਸੈਂਸ ਸਸਪੈਂਡ ਕਰਤੇ ਆ।
ਆ। ਹਾਂ ਹਾਂ
ਸਕੂਲ ਵੀ ਗਲਤ ਹੋ ਸਕਦੇ ਆ ਤੇ ਡਰਾਈਵ ਟੈਸਟ ਵੀ ਗਲਤ ਹੋ ਸਕਦਾ, ਤਿੰਨੇ ਧਿਰਾਂ ਗਲਤ ਹੋ ਸਕਦੀਆਂ ਨੇ।
ਹਾਂ, ਤਿੰਨੇ ਸਾਰੇ ਗਲਤ ਹੈ ਮੋਸਟਲੀ ਹੈ ਤਾਂ ਡਰਾਈਵ ਟੈਸਟ ਹੀ ਗਲਤ ਆ ਨਾ, ਕੰਮ ਤਾਂ ਉੱਥੇ ਚੱਲਿਆ ਨਾ।
ਜੇ ਐਕਸ਼ਨ ਲਿੱਤਾ ਵੀ ਸੀ, ਮੰਨ ਲਓ ਪ੍ਰੋਪਰ ਇਹਨਾਂ ਨੇ ਇਨਕੁਆਇਰੀ ਕਰਕੇ ਲਾਇਸੈਂਸ ਸਸਪੈਂਡ ਦਾ ਮੂੰਹ ਵਿਖਾਇਆ Drivers ਨੂੰ, ਉਹ ਸਕੂਲ ਕਿੱਥੇ ਨੇ?
ਟਾਈਮ ਦਿੰਦੇ। ਹਾਂ, ਉਹ ਨਹੀਂ ਆਇਆ, ਕੋਈ ਨਹੀਂ ਆਇਆ।
ਵਿਚੋਲਾ ਤਾਂ ਹਰੇਕ ਚੀਜ਼ 'ਚ ਹੁੰਦਾ ਨਾ।
ਯਾ
ਉਹ ਸਕੂਲ ਤੇ ਉਹ ਐਗਜ਼ਾਮੀਨਰ, ਇਹਨਾਂ ਨੇ ਸਿੱਧੀ ਸੈਟਿੰਗ ਸਰਕੋ ਦੀ ਸਾਈਡ ਤੇ ਤਾਂ ਕਰ ਨਹੀਂ ਲਈ, ਵਿੱਚ ਕੋਈ ਵਿਚੋਲੇ ਤਾਂ ਹੈ ਹੀ ਸੀ।
ਹਾਂ ਨਾ।
ਉਹ ਕਿਤੇ ਇਹਨਾਂ ਨੇ ਕੋਈ ਉਹਨਾਂ ਦਾ ਫੇਸ ਨਹੀਂ ਲਿਆਂਦਾ ਅੱਗੇ, ਕਿਤੇ ਡਿਸਕਲੋਜ਼ ਨਹੀਂ ਕੀਤਾ। ਸਾਡੀ ਰਿਕੁਐਸਟ ਹੈ ਵੀ ਜਿਹੜੇ ਭਰਾਵਾਂ ਨਾਲ ਧੱਕਾ ਹੋਇਆ, ਇਹਨਾਂ ਦੇ ਨਾਲ ਸਾਡੀ ਕਮਿਊਨਿਟੀ ਨੂੰ ਵੀ ਖੜਨਾ ਚਾਹੀਦਾ। ਬਾਕੀ ਆਪਾਂ ਤਾਂ ਖੜੇ ਹੀ ਆ ਸਾਰੇ ਜਾਣੇ।
ਦੂਜੀ ਗੱਲ ਹੋਰ ਦੱਸਦਾ, ਜਿਹੜੇ ਡਰਾਈਵ ਟੈਸਟ ਤੇ ਐਕਸੀਡੈਂਟ ਹੁੰਦੇ ਅੱਜ ਕੱਲ੍ਹ, ਲੋਕੀ ਆਪਣੀਆਂ ਕਾਰਾਂ 'ਚ ਐਕਸੀਡੈਂਟ ਕਰਦੇ, ਵੀਡੀਓ ਸਾਡੇ ਕੋਲ ਬਹੁਤ ਪਈਆਂ ਆ। ਅੱਜ ਤੱਕ ਸਰਕੋ ਨੇ ਮੀਡੀਆ 'ਚ ਆਉਣ ਨਹੀਂ ਦਿੱਤੀ ਅੱਜ ਤੱਕ। ਪਰਸੋਂ ਵੀ ਐਕਸੀਡੈਂਟ ਹੋਇਆ। ਰੋਜ਼ ਐਕਸੀਡੈਂਟ ਪ੍ਰਾਈਵੇਟ ਕਾਰ ਤੇ ਹੁੰਦੇ ਆ। ਡਿਊਲ ਬ੍ਰੇਕ ਹਰ ਕੋਈ ਲਵਾਈ ਫਿਰਦਾ, ਜਿਹਨੂੰ ਵਰਤਣੀ ਵੀ ਨਹੀਂ ਆਉਂਦੀ, ਪ੍ਰਾਈਵੇਟ ਬੰਦਾ ਵੀ ਸਿਖਾਈ ਜਾਂਦਾ। ਅਸੀਂ ਹੁਣ ਕ੍ਰਿਮੀਨਲ ਚੈੱਕ ਸਾਡਾ ਹੁੰਦਾ, ਪ੍ਰਾਈਵੇਟ ਦਾ ਕ੍ਰਿਮੀਨਲ ਚੈੱਕ ਨਹੀਂ। ਲੋਕੀ 20-20 ਰੁਪਏ 'ਚ ਬ੍ਰੇਕਾਂ ਲਵਾ ਕੇ ਆਪ ਹੀ ਸਿਖਾਈ ਜਾਂਦੇ, ਸਿੱਖਣਾ ਕੀ ਲੋਕਾਂ ਨੇ, ਮੁੜ ਕੇ ਉਹਨਾਂ ਨੇ ਟਰੱਕਾਂ ਤੇ ਜਾਣਾ। ਸ਼ਾਰਟਕਟ ਚੱਲ ਰਿਹਾ ਵੀਰੇ, ਜੇ ਪ੍ਰੋਪਰ ਟ੍ਰੇਨਿੰਗ ਆ।
ਹੁਣ GTA ਦੇ ਵਿੱਚ ਆ ਭਾਜੀ ਹੁਣੀ ਆ, ਨਵ ਹੁਣੀ ਆ, ਚਲੋ ਅਸੀਂ ਸਕੂਲਿੰਗ ਕਰਦੇ ਆ। ਅੱਜ ਤੁਸੀਂ ਗੂਗਲ ਸਰਚ ਮਾਰ ਕੇ ਦੇਖ ਲਓ, 8 ਤੋਂ 9 ਸਕੂਲ ਔਨ ਸੇਲ ਲੱਗੇ ਹੋਣਗੇ। ਔਨ ਸੇਲ ਦਾ ਮਤਲਬ ਇਹ ਥੋੜ੍ਹਾ ਹੈਗਾ ਵੀ ਉਹ ਵਿਚਾਰੇ ਕੋਈ ਆਪਣੇ ਬਿਜ਼ਨਸ ਤੋਂ ਬਾਹਰ ਜਾਣਾ ਚਾਹੁੰਦੇ ਆ।
ਨਹੀਂ ਨਹੀਂ ਨਹੀਂ,
ਗੱਲ ਕੀ ਹੈਗੀ ਵੀ ਜਦ ਪ੍ਰਾਈਜ਼ ਆ ਜਿਹੜਾ, ਕਹਿੰਦੇ ਹੁੰਦੇ ਵੀ ਜਿੰਨਾ ਗੁੜ ਉਨਾ ਹੀ ਮਿੱਠਾ, ਠੀਕ ਹੈ ਨਾ।
ਹਾਂ, ਮਿੱਠਾ, ਹਾਂਜੀ ਹਾਂਜੀ,
ਹੁਣ ਉੱਥੇ ਸਮਝ ਲਓ ਕਿਤੇ ਜਿੱਦਾਂ ਭਾਜੀ ਹੁਣੀ ਕਹਿ ਰਹੇ ਆ ਵੀ ਕਿਤੇ ਲਾ ਰਹੇ ਜਲੇਬੀਆਂ ਪਾਉਂਡ ਨਾਲ ਪਾਉਂਡ ਫ੍ਰੀ, ਉਹ ਜਿਹੜੀ ਦੂਜੀ ਪਾਉਂਡ ਫ੍ਰੀ ਮਿਲਣੀ ਫਿਰ ਉੱਦਾਂ ਦੀ ਹੋਣੀ ਆ ਉਹ।
ਉਹੀ ਗੱਲ ਹੈ ਨਾ।
ਹੁਣ ਜੇ ਤੁਸੀਂ ਥੋੜ੍ਹਾ ਜਿਹਾ ਪ੍ਰਾਈਜ਼, ਇੱਕ ਜੈਨੂਅਨ ਪ੍ਰਾਈਜ਼ ਰੱਖੋ, ਇੱਕ ਬੰਦਾ ਆ ਰਿਹਾ ਜਿਹਦੇ ਕੋਲ 5 ਸਾਲ ਦਾ ਐਕਸਪੀਰੀਅੰਸ ਆ, ਠੋਕ ਕੇ ਤੁਹਾਨੂੰ ਰੋਡ 'ਤੇ ਉਹਨੇ ਸਿਖਾਉਣਾ, ਤੁਹਾਨੂੰ 4 to 5 week minimum course ਦੇਣਾ, ਉਹਨੇ ਘਰ ਵੀ ਭਾਜੀ ਕੁਛ ਖਾਣਾ ਵਾ। ਫਿਰ ਐਟ the and ਜਦੋਂ ਪ੍ਰਾਈਸ ਥੱਲੇ ਚੱਲ ਜਾਂਦੀ ਆ, ਫਿਰ ਉਹ ਆਪਾਂ ਸੇਲ 'ਤੇ ਲਾ ਦਿੰਦੇ ਆ। ਜਦੋਂ ਹੁਣ ਸੇਲ 'ਤੇ ਕਿਸੇ ਦਾ ਜੀਅ ਨਹੀਂ ਕਰਦਾ ਲਾਉਣ ਨੂੰ, ਬਟ ਐਟ the ਐਂਡ ਜਦ ਆਊਟ ਆਫ ਬਿਜ਼ਨਸ ਜਾਣਾ, ਫਿਰ ਕੀ ਕਰਨਾ ਫਿਰ?
ਉਹ ਕੰਮ ਨਹੀਂ ਜਾਂ ਕਰਨ ਖਰਚੇ ਨਹੀਂ ਪੂਰੇ ਹੁੰਦੇ,
ਕਿਉਂਕਿ ਸਕੂਲ ਨੂੰ ਇੱਕ ਰਨ ਕਰਨ ਨੂੰ ਖਰਚਾ ਬਹੁਤ ਵੱਡਾ ਆ, ਯਾਰਡ ਦੇ ਐਕਸਪੈਂਸਸ ਟਰੱਕਾਂ ਦੀਆਂ ਪਾਰਕਿੰਗ ਦੇ ਨਾਲੋਂ ਆਲਮੋਸਟ ਡਬਲ ਤੋਂ
ਯਾਰ
ਸਾਰਾ ਕੁਝ।
ਟ੍ਰਿਪਲ ਆ।
ਰਿਪੇਅਰ ਆ, ਫਿਊਲ ਆ ਭਾਜੀ, ਜਿਹੜੇ ਟ੍ਰੇਨਰ ਆਉਣਾ ਉਹਨੂੰ ਪੈਸੇ ਦੇਣੇ ਆ।
ਇੱਕ ਭਾਜੀ ਮੇਰੀ ਵੀ ਰਿਕੁਐਸਟ ਹੈ, ਸ਼ਾਇਦ ਮੈਂ ਗਲਤ ਵੀ ਹੋ ਸਕਦਾ, ਤੁਸੀਂ ਸਿਆਣੇ ਵੱਡੇ ਐਕਸਪੀਰੀਅੰਸ ਨਾ ਸਕੂਲ ਦੇ, ਮੇਰਾ ਘੱਟ ਐਕਸਪੀਰੀਅੰਸ ਆ। ਜਿੰਨੇ ਟਰਾਂਸਪੋਰਟਰ ਨੇ, ਜਿਨ੍ਹਾਂ ਦੇ ਸਕੂਲ ਨੇ, ਮੇਰੇ ਹਿਸਾਬ ਨਾਲ ਸਕੂਲ ਨਹੀਂ ਮਿਲਣੇ ਚਾਹੀਦੇ ਉਹਨਾਂ ਨੂੰ।
ਇਹਨਾਂ ਨੇ ਕੀ ਕੀਤਾ, ਮੰਨ ਲਓ ਵੀ ਸਟੂਡੈਂਟ ਆਏ ਨਹੀਂ, ਬੰਦ ਹੋ ਗਏ, ਇੱਕ ਸਾਲ ਸਕੂਲ ਨੂੰ ਹੋਲਡ ਤੇ ਰੱਖ ਲੈਂਦੇ ਆ, ਆਪਣੀ ਫਲੀਟ ਨੂੰ ਲੋਡਾਂ ਤੇ ਲਾ ਦਿੰਦੇ ਆ, ਦੁਬਾਰੇ ਫੇਰ ਆਪਣਾ ਸਕੂਲ ਸਟਾਰਟ ਕਰ ਲੈਂਦੇ ਸਾਲ ਬਾਅਦ, 2 ਸਾਲ ਬਾਅਦ, ਜਦੋਂ ਵੀ ਟਾਈਮ ਮਿਲਦਾ ਇਹਨਾਂ ਨੂੰ। ਹੁਣ ਇੱਕ ਬੰਦੇ ਦੀ ਰੋਟੀ ਤਾਂ ਇੱਕ ਸਕੂਲ ਤੋਂ ਹੀ ਚੱਲਦੀ ਆ, ਇੱਕ ਬੰਦੇ ਨਾਲ ਟਰਾਂਸਪੋਰਟ ਵੀ, ਨਾਲ ਸਕੂਲ ਵੀ ਆ। ਉਹੀ ਸਭ ਤੋਂ ਵੱਡਾ ਮੈਨੂੰ ਲੱਗਦਾ ਵੀ ਨੁਕਸਾਨ ਵਿੱਚ ਹੋ ਰਿਹਾ।
ਨਹੀਂ, ਇਹ ਤਾਂ ਹੁਣ ਬਾਈ
ਇਹ ਚੀਜ਼ਾਂ ਨੂੰ ਐਡਜਸਟ ਕਰਨਾ ਚਾਹੀਦਾ ਇਹਨਾਂ ਨੂੰ ਵੀ ਸੀਵੀਆਰ ਜੇ ਕਿਸੇ ਸਕੂਲ ਵਾਲਿਆਂ ਨੇ ਦਿੱਤਾ ਤੁਸੀਂ ਤਾਂ ਚੈੱਕ ਕਰੋ ਵੀ ਇਹਦੀ ਨਾਲ ਟਰਾਂਸਪੋਰਟੇਸ਼ਨ ਹੈਗੀ ਹੈ ਜਾਂ ਨਹੀਂ ਹੈਗੀ।
ਨਹੀਂ ਨਹੀਂ, ਉਹ ਤਾਂ ਹੁਣ ਆਪਣੇ
ਫਿਰ ਨਵਾਂ ਨਵਾਂ ਬੰਦਾ ਆ ਭਾਜੀ, ਲੈਟਸ ਸੇ ਮੇਰੇ ਕੋਲ ਲਾਇਸੈਂਸ ਲੈ ਲਿਆ ਔਰ ਦੂਜੇ ਦਿਨ ਟਰੱਕ ਤੇ ਚੜ੍ਹ ਕਿੱਦਾਂ ਗਿਆ, ਇਹ ਦੱਸੋ ਪਹਿਲਾਂ।
ਹਾਂ ਜਾਂ
ਉਹ ਕਿੱਦਾਂ ਚੜ੍ਹ ਗਿਆ? ਉਹ ਸੀਵੀਆਰ ਐਬਸਟ੍ਰੈਕਟ ਕਿੱਥੇ ਗਿਆ? ਕਿੰਨੇ ਕੀਤਾ ਉਹਦਾ ਸੀਵੀਆਰ ਐਬਸਟ੍ਰੈਕਟ? ਉਹ ਐਕਸਪੀਰੀਅੰਸ ਕਿੱਥੋਂ ਸ਼ੋਅ ਹੋਏ? ਅਕਸਰ ਇੰਸ਼ੋਰੈਂਸ ਨੇ ਜਦ ਤੁਸੀਂ ਜਾਣਾ, ਇੰਸ਼ੋਰੈਂਸ ਨੇ ਕਹਿਣਾ ਨਵਾਂ ਤਾਂ ਬੰਦਾ ਆ, ਆਪਣੀ ਇੰਸ਼ੋਰੈਂਸ ਕੋਈ ਨਹੀਂ ਨਾਭਾ ਹੀ ਚੱਕਦਾ।
ਨਹੀਂ ਨਹੀਂ, ਕੋਈ ਨਹੀਂ ਚੱਕਦਾ।
ਨਾ ਨਾ ਨਾ
ਠੀਕ ਹੈ ਨਾ? ਉਹ ਫਿਰ ਕਿੱਦਾਂ ਉਹ ਚੀਜ਼ ਕਿੱਦਾਂ ਅੱਗੇ ਵਰਕ ਕਰਦੀ ਆ? ਉਹ ਜਦ ਇੱਕ ਬ੍ਰੈਂਡ ਨਿਊ ਬੰਦਾ ਜਮਾਂ ਹੀ ਅੱਜ ਲਾਇਸੈਂਸ ਲਿਆ ਆ, ਬਿਨਾਂ ਨਾਲ ਭਾਜੀ ਨਾਲ ਆ, ਇਹਨਾਂ ਕੋਲ 10 ਸਾਲ ਦਾ ਐਕਸਪੀਰੀਅੰਸ ਆ, ਮੈਂ 1 ਮਹੀਨੇ ਵਾਲਾ ਬੈਠਾ, ਉਹ it make sense.
ਜਾਂ
ਮੈਂ ਵੀ 1 ਮਹੀਨੇ ਵਾਲਾ, ਉਹ 3 ਮਹੀਨੇ ਵਾਲਾ, ਉਹ ਡਸ not make sense ਭਾਜੀ।
ਜਿਵੇਂ ਸੇਖੋ ਬਾਈ ਨੇ ਗੱਲ ਕੀਤੀ ਬਈ ਟਰਾਂਸਪੋਰਟਰਾਂ ਨੇ ਸਕੂਲ ਖੋਲ੍ਹੇ ਆ, ਸੇਮ ਡਰਾਈਵਰ ਇੰਸਟ੍ਰਕਟਰਾਂ ਦੇ ਵਿੱਚ ਵੀ ਆ, ਰੀਅਲ ਸਟੇਟ ਸਾਰੇ ਹੀ ਪੈਰਾਲੀਗਲ, ਉਹ ਪੈਰਾਲੀਗਲ ਵੀ ਕਰ ਰਹੇ, ਰੀਅਲ ਸਟੇਟ ਵੀ ਕਰ ਰਹੇ, ਘਰ ਵੀ ਸਿਖਾ ਰਹੇ ਆ। ਇਹ ਸਾਰੇ ਪਾਸੇ ਇਹ ਚੱਲ ਰਿਹਾ, ਕੀ ਕਰੇ ਬੰਦਾ?
ਸੋ ਨੱਥ ਪੈਣੀ ਚਾਹੀਦੀ ਹੈ ਇਹਨਾਂ ਸਾਰੀਆਂ ਚੀਜ਼ਾਂ ਨੂੰ, ਤੇ ਨਹੀਂ ਤਾਂ ਫਿਰ ਸਾਡੀ ਕਮਿਊਨਿਟੀ ਜਿਹੜੀ ਸ਼ਿਕਾਰ ਹੋ ਰਹੀ ਆ, ਉਹ ਤਾਂ ਹੋਣਾ ਹੀ ਆ।
ਚਲੋ ਬਿਲਕੁਲ ਹੋ ਰਹੀ ਆ। ਜੇ
ਹੈਗੀ ਹੋਰ ਕਮਿਊਨਿਟੀ ਵੀ ਆ ਭਾਜੀ, ਹਾਲੇ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਈ ਲੋਕਾਂ ਨੂੰ।
ਪਤਾ ਨੀ ਲੱਗਿਆ। ਹਾਂਜੀ, ਹਾਂ,
ਦੇਖੋ ਹੁਣ ਪਤਾ ਨਹੀਂ ਕਿਹੜੀ ਕਮਿਊਨਿਟੀ ਦਾ ਮੋਸਟਲੀ ਟਾਰਗੇਟ ਤਾਂ ਆਪਾਂ ਹੀ ਹਜੇ ਹੋ ਰਹੇ ਆ,
ਬਿਲਕੁਲ
ਯਾ ਯਾ ਯਾ
ਪਰ ਇਹ ਆ ਵੀ ਆਪਣੀ ਕਮਿਊਨਿਟੀ ਨੂੰ ਆਪਣੇ ਬੰਦਿਆਂ, ਨਹੀਂ
ਬਿਲਕੁਲ ਜੀ, ਆਪਣੀ ਕਮਿਊਨਿਟੀ ਅੱਗੇ ਆ ਜਾਂਦੀ ਆ, ਇਹ ਚੁੱਪ ਬਹਿ ਨਹੀਂ ਸਕਦੀ ਘਰੇ।
ਯਾ ਯਾ ਯਾ
ਨਹੀਂ, ਆਪਣੇ ਬੰਦਿਆਂ ਨਾਲ ਖੜਨਾ ਚਾਹੀਦਾ, ਕਿਉਂਕਿ ਆਪਾਂ ਹਰੇਕ ਨੂੰ ਗਲਤ ਨਹੀਂ ਕਹਿ ਸਕਦੇ,
ਬਿਲਕੁਲ ਜੀ, ਬਿਲਕੁਲ।
ਯਾ।
ਹਾਂਜੀ,
ਸਾਰੇ ਗਲਤ ਨਹੀਂ ਹੁੰਦੇ, ਵਿੱਚ ਸਹੀ ਵੀ ਨੇ। ਸਹੀ ਦਾ ਸਾਥ ਦੇਵਾਂਗੇ, ਗਲਤ ਆਪਾਂ ਦਿੰਦੇ।
Thank you so much ਜੀ ਸਾਰਿਆਂ ਦਾ।